ਜਿਹੜੇ ਪਾਣੀਆਂ ਚ ਲਾਉਂਦੇ ਲੋਕ ਤਾਰੀਆਂ, ਉਹ ਪਾਣੀ ਅਸੀਂ ਪੀਤੇ ਹੋਏ ਆ। ਉਹ ਸਿਰ ਕੱਢਵੇਂ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ।
ਉਹ ਵੀ ਪਹਿਲੀਆਂ ਕਤਾਰਾਂ 'ਚ ਖੜ੍ਹ ਕੇ।
ਜਿਹਨੂੰ ਪਾਇਆ ਹੱਥ ਦਿੱਤਾ ਨਹੀਂ ਉਹ ਜਾਣ ਬਈ, ਸਾਨੂੰ ਆਪਣੀਆਂ ਬਾਹਾਂ ਉੱਤੇ ਮਾਣ ਬਈ। ਜਿਹਨੂੰ ਪਾਇਆ ਹੱਥ ਦਿੱਤਾ ਨਹੀਂ ਉਹ ਜਾਣ ਬਈ, ਸਾਨੂੰ ਆਪਣੀਆਂ ਬਾਹਾਂ ਉੱਤੇ ਮਾਣ ਬਈ। ਜਿਹੜੇ ਮੋਢਿਆਂ ਉੱਤੋਂ ਦੀ ਸੀਗੇ ਥੁੱਕਦੇ, ਉਹ ਮੁੱਠੀਆਂ 'ਚ ਨੀਚੇ ਹੋਏ ਆ। ਉਹ ਸਿਰ ਕੱਢਵੇਂ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਲਾਈਆਂ ਆਪਣੇ ਯਾਰਾਂ ਨਾਲ ਯਾਰੀਆਂ, ਤਾਈਓ ਜੱਗ ਉੱਤੇ ਕਾਇਮ ਸਰਦਾਰੀਆਂ। ਲਾਈਆਂ ਆਪਣੇ ਯਾਰਾਂ ਨਾਲ ਯਾਰੀਆਂ, ਤਾਈਓ ਜੱਗ ਉੱਤੇ ਕਾਇਮ ਸਰਦਾਰੀਆਂ। ਉਹਦੀਆਂ ਜ਼ਬਾਨਾਂ ਜਿਹੜੇ ਖੋਲ੍ਹਦੇ, ਉਹਨਾਂ ਦੇ ਬੁੱਲ੍ਹ ਸੀਤੇ ਹੋਏ ਆ। ਸਿਰ ਕੱਢਵੇਂ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਅਸੀਂ ਮੰਨ ਆਈਆਂ ਖੇਲਾਂ ਸਦਾ ਖੇਲੀਆਂ, ਰਹਿਣ ਵਸਦੀਆਂ ਸਾਡੀਆਂ ਹਵੇਲੀਆਂ।
ਬਾਂਦਰ ਕਿੱਲਾ ਵੀ ਖੇਡਿਆ ਇਹ।
ਸਦਾ ਖੇਲੀਆਂ, ਰਹਿਣ ਵਸਦੀਆਂ ਸਾਡੀਆਂ ਹਵੇਲੀਆਂ। ਕਾਕਿਆ ਉਹ ਪਲ ਨਹੀਂ ਉਹ ਭੁੱਲਣੇ ਜੋ ਖੁਸ਼ੀਆਂ ਚ ਕੀਤੇ ਹੋਏ ਆ। ਸਿਰ ਕੱਢਵੇਂ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢਵੇਂ, ਸਿਰ ਕੱਟਵੇਂ ਰਿਕਾਰਡ ਪੈਦਾ ਕੀਤੇ ਹੋਏ ਆ, ਸਿਰ ਕੱਟਵੇਂ ਰਿਕਾਰਡ ਪੈਦਾ ਕੀਤੇ ਹੋਏ ਆ, ਸਿਰ ਕੱਟਵੇਂ ਰਿਕਾਰਡ ਪੈਦਾ ਕੀਤੇ ਹੋਏ ਆ।
ਆਹ ਜਿਹੜਾ ਬਾਬਾ ਕਰਦਾ ਨਾ, ਬੱਕਰੇ ਬੁਲਾਉਂਦਾ ਉਹ ਆਪਣਾ Bhala Musa, Bhala Sohal, Bhala ਦਾਤਰ, ਇਹਦੇ ਵਰਗਾ ਐ ਨਹੀਂ ਬੱਕਰਾ ਨਹੀਂ ਕੋਈ ਬੁਲਾ ਸਕਦਾ।
Here's a look at my week on Facebook Gaming. Monday morning, I play puzzle games. On Tuesday, I chase racing games. Friday evening, I use games to see what my friends want to play.
ਬੱਕਰੇ ਬੁਲਾਉਣ 'ਚ ਇਹ ਨੰਬਰ ਇੱਕ ਤੇ ਸੀ ਸਾਡਾ ਬੰਦਾ।
Play the games you want.
ਹਾਂਜੀ, ਹੋ ਗਏ ਮੇਰੇ ਭਾਣਜੇ ਦੇ ਦਰਸ਼ਨ। ਇਹ ਜੀ ਮੇਰਾ ਭਾਣਜਾ ਭਾਲਾ ਮੂਸਾ, ਭਾਲਾ ਦਾਤਰ ਤੇ ਭਾਲਾ ਸੋਹਲ ਇਹਨੂੰ ਆਂਦੇ, ਅੱਜ ਤੋਂ ਪੰਜੀ ਸਾਲ ਪਹਿਲਾਂ। ਤੇ ਜਦੋਂ ਮੈਂ ਝਬਾਲ ਆਇਆ ਤੇ ਇਹਨੇ ਇੱਕੋ ਹੀ ਗੱਲ ਵਾਰ-ਵਾਰ ਆਖੀ ਜਾਣੀ, ਮਾਮਾ ਜੀ ਤੁਸੀਂ ਝਬਾਲ ਆਏ ਜੇ, ਕੋਈ ਕੰਮ ਦੱਸਿਓ। ਮੈਂ ਮਾਮਾ ਮੈਂ ਕੰਮ ਤੈਨੂੰ, ਮੈਨੂੰ ਕੀ ਮਾਮਾ ਆਖਣਾ, ਮੈਂ ਇਹਨੂੰ ਆਖਣਾ ਪੈਣਾ ਤੈਨੂੰ, ਮੈਨੂੰ ਪਤਾ ਤੇਰੇ ਕੰਮਾਂ ਦਾ, ਤੇ ਤੂੰ ਨਾ ਭਰਾਵਾ ਮੇਰਾ ਵੀਰ ਸ਼ਾਂਤੀ ਰੱਖ, ਮੈਂ ਨਹੀਂ ਕਿਸੇ ਹੋਰ ਤੂੰ ਤੈਨੂੰ ਦੱਸਤਾ ਤੇ ਕਿਸੇ ਘਰ ਨੂੰ ਅੱਗ ਲਾ ਦੇਗਾ, ਇਹ ਬੜਾ ਕੁਝ ਕਰ ਸਕਦਾ ਹੈ। ਪਰ ਇੰਨੀ ਇੱਜ਼ਤ ਕਰਦਾ ਸੀ ਨਾ ਇਹ ਆਪਣੇ ਪਿੰਡ ਹਰ- ਇਹ ਸਕੇ ਮਾਮੇ ਆ ਹਰਜਿੰਦਰ ਆਪਣਾ ਕਿਸਾਨ ਸੰਘਰਸ਼ ਵਾਲਾ ਤੇ ਬ- ਬਲਵਿੰਦਰ ਬਿੱਲੂ ਆਪਣਾ ਮਲਕੀਤ ਦਾ ਡੈਡੀ। ਪਰ ਜਿੰਨੀ ਇੱਜ਼ਤ ਮੇਰੀ ਕਰਦਾ, ਹੌਸਲਾ ਸਕੇ ਮਾਮਿਆਂ ਨਾਲ ਵੀ ਇੰਨਾ ਨਹੀਂ ਕਰਦਾ ਜਿੰਨਾ ਮੇਰੇ ਨਾਲ ਕਰਦਾ ਹੈ। ਵਿਆਹ ਦਾ ਪ੍ਰੋਗਰਾਮ ਵੀ ਮੈਂ ਬ- ਕੀਤਾ ਇਹਦਾ ਪੰਜੀ ਸਾਲ ਪਹਿਲਾਂ। ਪੰਜੀ ਸਾਲ ਆਖ ਦਈਦਾ, ਕੋਈ ਚੌਵੀ ਸਾਲ ਹੋ ਸਕਦੇ ਆ, ਕੋਈ ਛੱਬੀ ਵੀ ਹੋ ਸਕਦੇ, ਤੇਈ ਵੀ ਹੋ ਸਕਦੇ, ਮਤਲਬ ਪੰਜੀ ਕੁ ਸਾਲ ਪਹਿਲਾਂ ਦੀਆਂ ਖੇਡਾਂ ਵਾਂ। ਉਦੋਂ ਨਾ ਨਵਾਂ ਨਵਾਂ ਜਿਹਾ ਇਹਦੀ ਮੈਂ ਬਰਾਤ ਚਲ ਗਿਆ ਤੇ ਉੱਥੇ ਕੀ ਵੀ ਭਰਾਵਾ ਇਹ ਕਿੰਨੇ ਹੀ ਸੱਜਣ ਮਿੱਤਰ ਪਹਿਲੀ ਵਾਰੀ ਉਹ ਗਏ ਅਸੀਂ ਉਧਰ ਹਰੀਕੇ ਵਾਲਾ ਪਾਰ ਟੱਪ ਗਏ ਦਰਿਆ, ਮੈਨੂੰ ਪਤਾ ਨਹੀਂ ਸਹੁਰੇ ਕਿੱਥੇ ਆ, ਉੱਥੇ ਗਏ ਹੈਗੇ ਆ। ਦਰਿਆ ਟੱਪ ਗਏ ਦਰਿਆ, ਮੈਨੂੰ ਪਤਾ ਨਹੀਂ ਸਹੁਰੇ ਕਿੱਥੇ ਆ, ਉੱਥੇ ਗਏ ਹੈਗੇ ਆ। ਦਰਿਆ ਟੱਪ ਟੁੱਪ ਕੇ ਤੇ ਮੈਂ ਆਖਿਆ ਵੀ ਆਓ ਫੋਟੋਆਂ ਲਵਾਓ ਯਾਰ, ਉਹ ਲਾਵਾਂ ਤੋਂ ਬਾਅਦ ਜਾਂਦੇ ਨੀ ਹੁੰਦੇ ਫੁੱਲਾਂ ਫੁੱਲਾਂ ਜਿਹਾ ਆਹ ਚਰੀ ਦੇ ਫੁੱਲਾਂ, ਚਰੀ ਦੇ ਹੱਥ ਸਰ੍ਹੋਂ ਦੇ ਫੁੱਲਾਂ ਦੇ ਵਿੱਚ ਤੇ ਦੂਜੇ ਤੀਜੇ ਫੋਟੋਆਂ ਕਰਾਉਣ। ਮੈਂ ਸਰ੍ਹੋਂ ਦੇ ਲੱਭਦਾ ਫਿਰਾਂ ਫੁੱਲਾਂ ਦੇ, ਮੈਂ ਕਿਹਾ ਭਾਲੇ ਦੀਆਂ ਫੋਟੋਆਂ ਖਿੱਚਦੇ ਆ ਵਿਆਹ ਵਾਲੀਆਂ ਸਿਹਰੇ ਦੂਜੀਆਂ, ਤੇ ਇਹਦੇ ਯਾਰ ਦੋਸਤ ਪਰਾਂ ਚਰਾਂ 'ਚ ਵੜੇ ਫਿਰਨ, ਹੋਰ ਹੀ ਥਾਵਾਂ 'ਤੇ ਵੜੇ ਫਿਰਨ। ਮੈਂ ਵੀ ਯਾਰ ਕਿੱਧਰ ਇਹਨੂੰ ਕਿੱਧਰ ਲਈ ਫਿਰਦੇ ਭਾਲੇ ਨੂੰ, ਇਹ ਮੈਨੂੰ ਪਤਾ ਨਹੀਂ ਹੋਰ ਹੀ ਕੋਈ ਪੁੱਠੇ ਸਿੱਧੇ ਯਾਰ ਦੋਸਤ ਪੰਗੇ ਲੈਣ ਡਏ। ਮੈਂ ਇੱਧਰ ਆ ਓਏ, ਮੈਂ ਤੇਰੇ ਭਾਣਜੇ ਫੋਟੋ ਕਰਾਂ। ਮਾਮਾ ਜੀ ਆ ਗਿਆ, ਮਾਮਾ ਜੀ ਆ ਗਿਆ ਕਰੀ ਜਾਵੇ।
ਹੂੰ ਤੇ ਮਾਮਾ ਜੀ ਆ ਗਿਆ, ਮਾਮਾ ਜੀ ਆ ਗਿਆ। ਤੇ ਨਾਲ ਇਹਨੇ ਬੜੀ ਉੱਥੇ ਗੁਰੂਆ ਜਨਤਾ ਬੜੀ ਖੜੀ ਇੱਥੇ ਬਰਾਤ, ਉਹ ਚਰਾਂ 'ਚ ਵੜ ਕੇ ਪਰਾਂ ਧੂੰਏਂ ਵੱਖਰੇ ਦਿਖਾਈ ਫਿਰਨ। ਉਹ ਮੈਂ ਆ ਜਾਓ ਚੁੱਪ ਕਰਕੇ ਮੇਰੀ ਗੱਲ ਸੁਣ ਲਓ। ਤੇ ਇਹ ਭਾਵੇਂ ਜਿੱਡਾ ਮਰਜ਼ੀ ਸੀ ਨਾ ਘੈਂਟ ਹੈ, ਆ ਤੁਹਾਨੂੰ ਕੀ ਵੇਖਣ 'ਚ ਲੱਗਣ ਡਿਆ, ਲੱਗਣ ਡਿਆ ਕਿ ਨਹੀਂ ਕਿ ਭੀਮਾ ਆਪਣਾ ਉਹ ਜਿਹਨੇ ਹਨੂਮਾਨ ਦਾ ਰੋ- ਰੋਲ ਕੀਤਾ ਸੀ ਤੇ ਮਹਾਂਭਾਰਤ ਦੇ ਵਿੱਚ, ਤੇ ਦੂਜਾ ਭੀਮਾ ਸਰਹਾਲੀ ਵਾਲਾ ਜਿਹੜਾ ਉਹ ਪ੍ਰਵੀਨ ਕੁਮਾਰ, ਉਹਦੇ ਵਰਗਾ ਲੱਗਦਾ ਏ। ਇਹਦੀ ਟੌਰ ਅੱਗੇ ਮੈਂ ਜਿਹੜੇ ਬੱਕਰੇ ਇਹ ਬੁਲਾ ਦਿੰਦਾ ਸੀ ਨਾ, ਉਹ ਬੱਕਰੇ ਕੋਈ ਬੁਲਾ ਨਹੀਂ ਸਕਿਆ ਅਜੇ ਤੱਕ। ਮੈਂ ਨਹੀਂ ਕੋਈ ਬੰਦਾ ਵੇਖਿਆ ਇਹਦੇ ਵਰਗਾ ਬੱਕਰਾ ਬੁਲਾਉਂਦਾ। ਗੁਰੂਆ ਸਾਹਣ ਹੀ ਇਹ ਬੰਦਾ, ਜੱਟ ਸਾਹਣ ਜਿਹਨੂੰ ਆਂਹਦੇ ਉਹ ਹੀ ਏ। ਤੇ ਆਹ ਫੋਟੋ ਜਿਹੜੀ ਹੈ ਨਾ, ਆ ਨਹੀਂ ਇਹ ਫੋਟੋ ਨੂੰ ਭੁੱਲਦਾ। ਉਹ ਵਿਆਹ ਦੇ ਵਿੱਚ ਭਰਾਵਾ ਮਲਕੀਤ ਦਾ ਵਿਆਹ ਹੋਊ ਤੇ ਪਾਸੇ ਲੈ ਗਿਆ, ਸਾਰਿਆਂ ਨੇ ਖਿਚਾਈਆਂ, ਜਿੰਨੇ ਭਾਣਜੇ ਆਪਣੇ, ਜਿੰਨੇ ਸਰਵਣ ਹੋਣੀ ਸਾਰੇ ਹੀ। ਮੈਂ ਨਾ ਇਹ ਮੈਨੂੰ ਪਾਸੇ ਕਰਕੇ ਨਾ ਫੋਟੋ ਕਰਕੇ ਕਹਿੰਦਾ, ਮਾਮਾ ਜੀ ਆਪਾਂ ਨਾ ਫੋਟੋ ਇੱਕ ਯਾਦਗਾਰ ਲਵਾਈਏ, ਯਾਦ ਰਹਿ ਜੇ। ਮੈਂ ਕਿਹਾ ਤੂੰ ਨਾ ਚੁੱਪ ਕਰ ਜਾ, ਬਕਵਾਸ ਨਾ ਕਰ, ਆਇਆ ਕੋਈ ਨਹੀਂ, ਯਾਦ ਹੀ ਆਪਣੀ, ਆਇਆ ਲਵਾਈਏ ਫੋਟੋ। ਇੱਕ ਇਹ ਬੜਾ ਝੱਕਦਾ ਹੁੰਦਾ ਸੀ ਮੇਰੇ ਤੋਂ ਤੇ ਇੱਕ ਭੇਜਾ। ਪਤਾ ਹੀ ਮੈਂ ਗਲਤੀ ਕਰਦੇ ਤੇ ਮੁੜ ਕੇ ਇਹਨਾਂ ਇਹਨਾਂ ਨੂੰ ਪਤਾ ਵੀ ਉੱਤੇ ਜੇ ਮਾਮੇ ਇਹਨਾਂ ਮੇਰੇ ਨਾਲ ਯਾਰੀ ਮਾਮੇ ਵਾਲੀ ਨਹੀਂ, ਮੇਰੀ ਯਾਰੀ ਭਰਾਵਾਂ ਵਾਲੀ ਸੀ। ਇਹਨੂੰ ਪਤਾ ਮੁੜ ਕੇ ਵੀ ਆਪਣੇ ਜਿੰਦਰ ਸਿੰਘ ਕੋਲ ਬਿੱਲੂ ਕੋਲ ਗੱਲ ਕਰੂ, ਕਈ ਗੱਲਾਂ ਹੋ ਜਾਂਦੀਆਂ। ਤੇ ਇਹ ਮਾਮੇ ਨਾਲ ਮੇਰੇ ਨਾਲ ਯਾਰੀ ਰੱਖਦੇ ਸੀ। ਤੇ ਉਧਰ ਭੇਜਾ ਦਾਰ ਜੀ ਦਾ ਕਰਕੇ ਡਰ ਰੱਖਦਾ ਸੀ ਵੀ ਦਾਰ ਜੀ ਨਾਲ ਮੇਰਾ ਪਿਆਰ ਬੜਾ। ਤੇ ਇਹਨੇ ਜੱਟਾ ਮੈਨੂੰ ਉਹ ਚੇਤਾ ਸੀਨ ਨਹੀਂ ਭੁੱਲਦਾ, ਸੋਨੇ ਨਾਰਲੀ ਦੇ ਵਿਆਹ ਦੇ ਉੱਤੇ ਰਾਤ ਮੂਵੀ ਬਣਾਉਣ ਡਏ ਹਾਂ ਤੇ ਭੰਗੜਾ ਚਾਂਗਰਾ ਥੱਲੇ ਤੇ ਵੱਖਰੀ ਗੱਲ ਆ, ਪਰ ਇਹਨੇ ਇਹਨੇ ਤਾਂ ਕੁੜੀਆ ਛੱਤ ਪੁੱਟਣੀ ਲਈ, ਬੱਕਰਾ ਕਿਤੇ ਇਹੋ ਜਿਹਾ ਬੁਲਾਉਂਦਾ ਸੀ ਇਹ, ਓ ਰੱਬਾ, ਉਹ ਬੱਕਰੇ ਮੈਨੂੰ ਨਹੀਂ ਭੁੱਲਦੇ ਨੇ। ਉਹਨੇ ਛੱਤ ਤੇ ਮਾਮਾ ਇੱਧਰ ਨੂੰ ਮੇਰੇ ਵੱਲ ਨੂੰ ਵੀਡੀਓ ਕੈਮਰਾ ਕਰ ਕਰੀ ਜਾਵੇ ਤੇ ਮਾਮਾ ਕਰ ਦੇਣਾ, ਤੂੰ ਸੰਗ ਪਾੜਨਾ ਲਿਆ ਤੇ ਤਾਂ ਆਜਾ ਥੱਲੇ ਆਜਾ, ਉੱਤੇ ਡਿੱਗੇ। ਵੇਖੋ ਕੁਦਰਤੀ ਮੈਂ ਨਾਂ ਲਿਆ ਭਾਲੇ ਮੂਸੇ ਦਾ, ਤੋ ਹੈ ਵੀ ਕੇ ਐਸ ਮੱਖਣ ਵਰਗਾ, ਮਤਲਬ ਜਿਵੇਂ ਕੇ ਐਸ ਮੱਖਣ ਬੜਾ ਘੈਂਟ ਜਿਹਾ ਨਾ, ਸਮਝ ਲਓ ਵੀ ਇਸ ਤਰ੍ਹਾਂ ਦਾ ਹੀ ਉਹ ਭੀਮਾ ਜਿਹਾ ਲੱਗਦਾ ਤਾਂ ਭੀਮਾ ਨਹੀਂ ਦਾ ਉਹ ਪ੍ਰਵੀਨ ਜਿਹੜਾ ਬਣਿਆ ਭੀਮਾ, ਉਹਦੇ ਵਰਗਾ ਹੈ ਭਾਲਾ ਮੂਸਾ ਸਾਡਾ ਭਣੇਵਾਂ ਸਾਡਾ। ਤੇ ਅੱਜ ਕੁਦਰਤੀ ਉਹਦਾ ਨਾਂ ਲੈ ਲਿਆ ਗਾਣੇ ਦੇ ਹਿਸਾਬ ਨਾਲ, ਤੇ ਪਰ ਮੈਂ ਆਹ ਵੀ ਗਾਣਾ ਕਿਹਨੇ ਬੋਲਿਆ, ਗਾਣਾ ਵੇਖਿਆ ਉਹਦੇ ਕੇ ਐਸ ਮੱਖਣ ਨੇ ਬੋਲਿਆ, ਉਹ ਤੇ ਆਪ ਧਾਕੜ ਜੱਟ ਆ ਬੰਦਾ ਵਧੀਆ।
ਅਸੀਂ ਮੰਨ ਆਈਆਂ ਖੇਲਾਂ ਸਦਾ ਖੇਲੀਆਂ, ਰਹਿਣ ਵਸਦੀਆਂ ਸਾਡੀਆਂ ਹਵੇਲੀਆਂ। ਅਸੀਂ ਮੰਨ ਆਈਆਂ ਖੇਲਾਂ ਸਦਾ ਖੇਲੀਆਂ, ਰਹਿਣ ਵਸਦੀਆਂ ਸਾਡੀਆਂ ਹਵੇਲੀਆਂ। ਕਾਕਿਆ ਉਹ ਪਲ ਨਹੀਂ ਉਹ ਭੁੱਲਣੇ ਜੋ ਖੁਸ਼ੀਆਂ 'ਚ ਬੀਤੇ ਹੋਏ ਆ। ਸਿਰ ਕੱਢ ਮੈਂ, ਸਿਰ ਕੱਢ ਮੇਰੇ ਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢ ਮੇਰੇ ਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢ ਮੇਰੇ ਕਾਰਡ ਪੈਦਾ ਕੀਤੇ ਹੋਏ। ਅਸੀਂ ਮੰਨ ਆਈਆਂ ਖੇਲਾਂ ਸਦਾ ਖੇਲੀਆਂ, ਰਹਿਣ ਵਸਦੀਆਂ ਸਾਡੀਆਂ ਹਵੇਲੀਆਂ। ਕਾਕਿਆ ਉਹ ਪਲ ਨਹੀਂ ਉਹ ਭੁੱਲਣੇ ਜੋ ਖੁਸ਼ੀਆਂ 'ਚ ਬੀਤੇ ਹੋਏ ਆ। ਸਿਰ ਕੱਢ ਮੈਂ, ਸਿਰ ਕੱਢ ਮੇਰੇ ਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢ ਮੇਰੇ ਕਾਰਡ, ਉਹ ਪਲ ਨਹੀਂ ਉਹ ਭੁੱਲਣੇ ਜੋ ਖੁਸ਼ੀਆਂ 'ਚ ਬੀਤੇ ਹੋਏ ਆ। ਸਿਰ ਕੱਢ ਮੈਂ, ਸਿਰ ਕੱਢ ਮੇਰੇ ਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢ ਮੇਰੇ ਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢ ਮੇਰੇ ਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢ ਮੈਂ, ਸਿਰ ਕੱਢ ਮੇਰੇ ਕਾਰਡ ਪੈਦਾ, ਸਿਰ ਕੱਢ ਮੈਂ, ਸਿਰ ਕੱਢ ਮੇਰੇ ਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢ ਮੇਰੇ ਕਾਰਡ ਪੈਦਾ ਕੀਤੇ ਹੋਏ ਆ।
ਤੇ ਉਹ ਖੁੰਡ ਗਏ।
ਛੱਡੀ ਛੱਡੀ, ਰਾਹ ਕੱਢਣ, ਰਾਹ ਕੱਢਣ, ਆ ਛੱਡ ਦੇ ਹੁਣ।
ਚਲੋ, ਵਿਨਰ ਵਿਨਰ ਵਿਨਰ, ਗੁੱਡ। ਚਲੋ ਨਾਪਜਦ, ਜਾਓ ਵਿੱਚ ਖਲੋ ਕੇ ਇੱਕ ਥਾਪੀ ਮਾਰ ਦੇ ਉੱਥੇ ਵਿੱਚ ਖਲੋ ਕੇ ਜਾ। ਹਾਂ, ਸ਼ਾਬਾਸ਼, ਬਹੁਤ ਵਧੀਆ ਫਾਈਟ ਆ। ਇਹਨਾਂ ਨੂੰ ਇਹਨੂੰ ਫਸਟ ਏਡ ਫਸਟ ਏਡ ਦਿਓ ਇਹਨਾਂ ਨੂੰ।
ਸਿਰ ਕੱਢ ਮੇਰੇ ਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢ ਮੈਂ, ਸਿਰ ਕੱਢ ਮੇਰੇ ਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢ ਮੇਰੇ ਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢ ਮੇਰੇ ਕਾਰਡ ਪੈਦਾ ਕੀਤੇ ਹੋਏ ਆ।
ਓਏ ਆ ਜਿਹੜੇ ਕਹਿੰਦੇ ਆ ਕਿ ਮਾਨ ਤਾਂ ਗਿਆ, ਆਲ ਦੀ ਬੈਸਟ।
ਆਹ ਇੱਕ ਬਾਜ਼ ਭਾਜੀ ਆ, ਜਿਨ੍ਹਾਂ ਨੇ ਮਤਲਬ ਕਿ ਇੱਕ ਫੋਟੋ ਪਾਈ ਸੀ ਵੀ ਮੈਂ ਆਹ ਡਰੋਨ ਦਾ ਰੇਟ ਲੈਂਦਾ, ਆਹ ਵਿਆਹ ਦਾ ਰੇਟ ਲੈਂਦਾ। ਤੁਸੀਂ ਪਹਿਲਾਂ ਆਪਣੇ ਆਲੇ ਦੁਆਲੇ ਦੇਖ ਲਓ ਯਾਰ, ਤੁਹਾਡੇ ਕਿੰਨੇ ਕੁ ਬੰਦੇ ਰੇਟ ਸਹੀ ਲੈਂਦੇ ਆ, ਕਿੰਨੇ ਕੁ ਗਲਤ ਲੈਂਦੇ ਆ, ਕੀ ਹਿਸਾਬ ਕਿਤਾਬ ਆ। ਜਿਹਨੂੰ ਜੋ ਪੁੱਗਦਾ ਅਗਲਾ ਲਈ ਜਾਂਦਾ। ਤੇ ਜਿਹੜੇ ਫੋਨ ਕਰ ਰਹੇ ਆ, ਉਹ ਪਤਾ ਨਹੀਂ ਕੀ ਸੋਚ ਸੋਚ ਕੇ ਫੋਨ ਕਰੀ ਜਾਂਦੇ ਯਾਰ, ਤੁਹਾਡਾ ਲੈਣਾ ਨਹੀਂ ਦੇਣਾ ਨਹੀਂ, ਇੰਨੀ ਦੂਰ ਬੰਦਾ ਬੈਠਾ। ਗਰੁੱਪਾਂ 'ਚ ਆਡੀਓ ਪਾ ਪਾ ਕੇ ਪਾ ਪਾ ਕੇ ਸਾਰੇ ਗਰੁੱਪ ਭਰਤੇ। ਮੈਂ ਰੋਪੜ ਤੋਂ ਬੋਲ ਰਿਹਾ, ਪਰ ਸਾਡੇ ਬੰਦੇ ਚੱਕ ਕੇ ਫੋਨ ਕਰੀ ਜਾਂਦੇ, ਕੋਈ ਬਰਨਾਲੇ ਤੋਂ ਕਰੀ ਜਾਂਦਾ, ਕੋਈ ਕਿਤੋਂ ਕਰੀ ਜਾਂਦਾ। ਯਾਰ ਇਹ ਬਿਲਕੁਲ ਗਲਤ ਆ। ਉਹਨੂੰ ਜੋ ਕਰਦਾ ਅਗਲਾ ਕਰਨ ਦਿਓ। ਤਕਰੀਬਨ ਤਕਰੀਬਨ ਉਹਨੇ ਜਿੰਨਿਆਂ ਨੂੰ ਵੀ ਜਵਾਬ ਦਿੱਤਾ, ਬਿਲਕੁਲ ਸਹੀ ਜਵਾਬ ਦਿੱਤਾ ਉਹਨੇ। ਉਹਨੂੰ ਪੁੱਗਦਾ ਅਗਲਾ ਕਰਦਾ ਆ, ਪਰ ਸਾਰੇ ਗਰੁੱਪ ਭਰੇ ਪਏ ਨੇ। ਇਸ ਕਰਕੇ ਭਾਜੀ ਮੈਂ ਵੀ ਬੋਲਿਆ, ਤੇ ਜੇ ਕਿਸੇ ਨੂੰ ਬੁਰਾ ਲੱਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ। ਸਤਿ ਸ੍ਰੀ ਅਕਾਲ ਜੀ।